ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਲੂ ਘੁੰਮਣ, ਤਹਿਸੀਲ ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਰਵੀ ਸ਼ੇਰ ਸਿੰਘ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਤੁਹਾਨੂੰ ਜਿਹੜੇ ਦੋਸਤੋ ਪਸ਼ੂ ਬਿਲਕੁਲ ਵਿਕਰੀ ਵਾਲੇ ਆ ਉਹ ਤਿੰਨ ਨਗ ਦਿਖਾ ਦਾਂਗੇ, ਠੀਕ ਆ। ਤੇ ਬਿਲਕੁਲ ਦੁੱਧ ਤੇ ਸਾਰੇ ਐਨੀਮਲ ਹੋਣਗੇ। ਇੱਕ ਵਹਿੜ ਜਿਹੜੀ ਆ ਦਿਨ ਲੈਂਦੀ ਹਜੇ ਸੂਣ ਦੇ ਵਿੱਚ। ਪ੍ਰੋਪਰ ਗੱਲਬਾਤ ਆਪਾਂ ਵੀਰ ਰਵੀ ਸ਼ੇਰ ਦੇ ਨਾਲ ਕਰ ਲਾਂਗੇ। ਅੱਜ ਦੋਸਤੋ ਵੀਡੀਓ ਦਾ ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ ਵੀ ਕੋਈ ਗਿਆਰਾਂ ਮਈ ਨੂੰ ਜਿਹੜੀ ਦੋਸਤੋ ਅੱਜ ਵੀਡੀਓ ਬਣਾ ਰਹੇ ਆਪਾਂ, ਤੇ ਸਮਾਂ ਤਕਰੀਬਨ ਕੋਈ ਸ਼ਾਮ ਦਾ ਛੇ ਵਜੇ ਦਾ, ਠੀਕ ਆ। ਤੇ ਬਿਲਕੁਲ ਆਪਣਾ ਜਿਹੜਾ ਦੋਸਤੋ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਆ, ਘਰੇ ਆਪਦੀ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਚਵਾਈ ਜਿਹੜੀ ਆ ਉਹਨੂੰ ਪਹਿਲ ਦੇ ਲਿਓ, ਉਸ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਸਕਦੇ ਹੋ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਰਵੀ ਸ਼ੇਰ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਆ। ਦੋ ਵਹਿੜਾਂ ਦੋਸਤੋ ਦਿਖਾਵਾਂਗੇ ਤੇ ਇੱਕ ਤੋਕੜ ਗੱਭਣ ਜਿਹੜੀ ਆ ਉਹ ਮੱਝ ਹੋਵੇਗੀ, ਠੀਕ ਆ। ਤੇ ਆਜੋ ਜੀ। ਸਭ ਤੋਂ ਪਹਿਲਾਂ ਵੀਰ ਰਵੀ ਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ ਜੀ ਇੱਥੇ ਪਹੁੰਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਹੋਰ ਠੀਕ ਠਾਕ ਭਰਾ ਜੀ?
ਬਹੁਤ ਬਹੁਤ ਵਧੀਆ, ਚੜ੍ਹਦੀ ਕਲਾ, ਕਿਰਪਾ ਜੀ।
ਹੋਰ ਭਾਈ ਰਵੀ ਸ਼ੇਰ ਸਿੰਘ ਜੀ ਹੋ ਗਏ ਫ੍ਰੀ ਤੂੜੀਆਂ ਤੰਦ ਤੋਂ ਤੇ ਕਣਕਾਂ ਕੁਣਕਾਂ ਸਾਂਭ ਲਈਆਂ ਜੀ?
ਐਨ ਵਿਹਲੇ ਹੋ ਗਏ ਜੀ, ਤੂੜੀ ਤਾੜੀ ਬਣਾ ਕੇ ਹੁਣ ਸਾਈਲੇਜ ਵੀ, ਮੱਕੀ ਵੀ ਬੀਜ ਦੀ ਦਸ ਕਿੱਲੇ, ਹੁਣ ਐਨ ਵਿਹਲੇ ਆ ਜੀ ਕੱਲ੍ਹ ਦੇ।
ਠੀਕ ਹੈ ਜੀ। ਵੀਰ ਰਵੀ ਸ਼ੇਰ ਸਿੰਘ, ਵੀ ਜਿੱਦਾਂ ਸਾਰਾ ਮਾਲ ਆਪਣਾ, ਜਿਵੇਂ ਪਹਿਲਾਂ ਗਾਵਾਂ ਵੀ ਰੱਖੀਆਂ ਸੀ, ਹੁਣ ਮੱਝਾਂ ਨੂੰ ਵੀ ਪਹਿਲ ਦਿੱਤੀ, ਇੱਕ ਪਾਸੇ ਪਿਛਲਾ ਪੋਸ ਜਿਹੜਾ ਹੈਗਾ ਮਤਲਬ ਕਿ ਕੱਟੀਆਂ ਕੁੱਟੀਆਂ ਝੋਟੀਆਂ ਤਿਆਰ ਹੋ ਰਹੀਆਂ, ਤੇ ਸਾਈਲੇਜ ਦੀ ਵਰਤੋਂ ਹਰ ਸਾਲ ਫਿਰ ਕਰਦੇ ਪਏ ਆ।
ਹਾਂਜੀ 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 ਸਾਈਲੇਜ ਨਹੀਂ, ਉਹ ਬਰਕਾਈ ਪਹਿਲਾਂ ਮੱਕੀ ਦਾ ਸੀ, ਹੁਣ ਪਿਛਲੇ ਸਾਲ ਕੁਝ ਬਰ- ਬਰਕਾਈ ਸੋਰਗੋ ਬੀਜਿਆ ਸੀ, ਐਰਕੀ ਫੇਰ ਬਰਕਾਈ ਸੋਰਗੋ, ਮਤਲਬ ਜ਼ਿਆਦਾ ਬਰਕਾਈ ਸੋਰਗੋ ਹੀ ਆ ਸਾਰਾ ਜੀ।
ਮੱਕੀ ਦਾ ਹੀ ਹੈ ਸਾਈਲੇਜ ਜਾਂ ਚਰੀ ਹੈ ਜੀ? ਹਾਂਜੀ, ਬਰਕਾਈ ਸਾਰਗੋ ਦਾ ਹੈ ਨਾ।
ਹਾਂਜੀ ਹਾਂਜੀ ਬਹੁਤ ਵਧੀਆ ਰਿਜ਼ਲਟ ਹੈ ਜੀ।
ਰਿਜ਼ਲਟ ਚੰਗਾ ਰਿਹਾ ਜੀ ਪਸ਼ੂਆਂ ਦੇ ਦੁੱਧ ਦੱਧ ਦੇ ਵਿੱਚ ਪ੍ਰੋਡਕਸ਼ਨ ਚੰਗੀ ਹੈ ਜੀ।
ਹਾਂਜੀ ਹਾਂਜੀ ਬਹੁਤ ਵਧੀਆ ਰਿਜ਼ਲਟ। ਹਾਂਜੀ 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 ਹੂੰ
ਠੀਕ ਆ। ਤੇ ਰਵੀ ਸ਼ੇਰ ਸਿੰਘ ਵੀਰ ਜੀ, ਅੱਜ ਪਸ਼ੂ ਆਪਣੇ ਕੋਲ ਤਿੰਨ ਦਿਖਾ ਦਈਏ, ਜਿਹੜੇ ਦੋ ਤਾਂ ਵਹਿੜਾਂ ਹੋਣਗੀਆਂ, ਇੱਕ ਮੱਝ ਤੋਕੜ ਗੱਭਣ ਹੈ ਜੀ, ਹਨਾ?
ਹਾਂਜੀ ਹਾਂਜੀ ਤੋਕੜ ਗੱਭਣੇ, ਹਾਂਜੀ ਸੰਧੂ ਸਾਹਿਬ।
ਠੀਕ ਆ। ਤੇ ਬੇਸ਼ੱਕ ਆਪਾਂ ਸਟਾਰਟਿੰਗ ਕਰ ਲੈਂਦੇ ਆ, ਤੇ ਬਿਲਕੁਲ ਚਵਾਈ ਇਹਦੇ ਵੀਡੀਓ ਦੇ ਵਿੱਚ ਕਰਕੇ ਦਿਖਾਉਣੀ ਹੈ ਜੀ ਵਹਿੜ ਦੀ ਆ ਜ਼ਰੂਰ।
ਹਾਂਜੀ, ਇਹ ਦਿਖਾ ਦਾਂਗੇ ਜੀ, ਦਿਖਾ ਦਾਂਗੇ। ਹਾਂਜੀ, ਟਾਈਮ ਹੋਇਆ ਵਾ।
ਸੋ ਦੋਸਤੋ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰੀਏ, ਮੱਝ ਦਿਖਾਈਏ ਜੀ।
ਇਹ ਇੱਥੇ ਕਰ ਲਈਏ ਭਾਵੇਂ ਸੰਧੂ ਸਾਹਿਬ।
ਆ ਜਾਓ ਜੀ। ਸੋ ਦੋਸਤੋ ਪਹਿਲੇ ਨੰਬਰ ਤੇ ਇਹ ਵਹਿੜ ਆਪਾਂ ਤੁਹਾਨੂੰ ਦਿਖਾਉਣ ਡਏ ਆ ਜਿਹੜੀ, ਫਸਟਲੀ ਇਹਦੀ ਇਨਫੋਰਮੇਸ਼ਨ ਜਿਹੜੀ ਆਪਾਂ ਲੈ ਲੈਂਦੇ ਆ। ਰਵੀ ਸ਼ੇਰ ਸਿੰਘ ਵੀਰ, ਸੂਆ ਕਿੰਨਵਾਂ ਸੂਈ ਹੈ? ਤਾਜ਼ੀ ਸੂਈ ਲੱਗਦੀ।
ਸੰਧੂ ਸਾਹਿਬ ਸੰਧੂ ਸਾਹਿਬ ਇਹ ਦੂਜਾ ਸੂਆ ਸੂਈ ਆ।
ਦੂਜੇ ਸੂਏ ਜੀ?
ਹਾਂਜੀ, ਤੇ ਵੀਹ ਕੁ ਦਿਨ ਸੂਈ ਨੂੰ ਹੋ ਗਏ ਆ, ਮਗਰ ਇਹਦੇ ਵੱਛਾ ਜੀ, ਤੇ ਦੁੱਧ ਤੇਰਾਂ ਤੋਂ ਚੌਦਾਂ ਦਰਮਿਆਨ ਹੈਗਾ, ਤੇਰਾਂ ਲੀਟਰ ਮੰਨ ਕੇ ਚੱਲੋ ਹੈਗਾ ਪੱਕਾ ਦੁੱਧ।
ਹਾਂਜੀ। ਹੂੰ ਠੀਕ ਹੈ। ਤੇਰਾਂ ਲੀਟਰ ਹੁਣ ਹੈਗਾ ਮੌਜੂਦਾ ਜੀ?
ਹਾਂ, ਪੂਰਾ ਤੇਰਾਂ ਤੋਂ ਪਲੱਸ ਹੋਊਗਾ ਜੀ।
ਠੀਕ ਆ। ਥੱਲੇ ਬੱਚਾ ਜਿਹੜਾ ਬੱਚਾ, ਤੇ ਵੀਹ ਕੁ ਦਿਨ ਦਾ ਸਮਾਂ ਜੀ।
ਹਾਂਜੀ ਹਾਂਜੀ ਤੇ ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਜੀ। ਹਾਂਜੀ ਹਾਂਜੀ ਤੇ ਵੰਗਾ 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 ਪਾਉਣ ਦੀ ਲੋੜ ਨਹੀਂ, ਠੰਡੀ ਸੀਲ ਉਦਾਂ ਹੀ ਮਤਲਬ ਬਹਿ ਜਾਈਦਾ ਜੀ।
ਬਾਕੀ ਹੂੰ ਬਰਾਬਰੂ ਚੰਗਾ ਵਧੀਆ ਲੱਗਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਚੋ ਕੇ ਵਿਖਾਉਣੇ, ਬਹੁਤ ਮੋਟੀ ਧਾਰ ਆ ਸੰਧੂ ਸਾਹਿਬ, ਥਣ ਬੜਾ ਸੋਹਣਾ ਲੱਗਾ।
ਠੀਕ ਆ। ਬੱਚਾ ਥੱਲੇ ਆਹ ਮੇਲ ਗਾਪ ਆਹ ਜਿਹੜਾ ਬੱਚਾ ਤੁਸੀਂ ਦੇਖ ਸਕਦੇ ਹੋ, ਠੀਕ ਆ।
ਹਾਂਜੀ ਹਾਂਜੀ ਵੱਛਾ ਜੀ।
ਤੇ ਆਹ ਜਿਹੜਾ ਬਹਿਣੀ ਵਾਲੇ ਪਾਸੇ ਉਹ ਥਣ ਆ, ਆਹ ਕਰੋ ਚੈੱਕ ਜੀ।
ਠੀਕ ਆ,
ਸ਼ਕੀਨੀਆਂ ਸ਼ਕੂਨੀਆਂ 'ਚ ਬਹੁਤ ਹੈ ਜੀ।
ਨਿੱਗਰ ਵੈੜ ਹਨਾ।
ਹਾਂਜੀ।
ਹਾਈਟ ਜਿਹੜੀ ਆ ਦੋਸਤੋ ਬੇਸ਼ੱਕ ਤੁਸੀਂ ਮੀਡੀਅਮ ਦੇ ਵਿੱਚ ਮੰਨ ਕੇ ਲੈ ਕੇ ਜਾ ਸਕਦੇ ਹੋ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਜਿੱਦਾਂ ਆਪਾਂ ਨਾਰਮਲੀ ਗਰਮੀ ਦੇ ਵਿੱਚ ਬਹੁਤ ਇੱਕ ਨੀਡ ਆ, ਬਹੁਤ ਜ਼ਿਆਦਾ ਦੋਸਤੋ ਜ਼ਰੂਰਤ ਬਣੀ ਆ ਵੀ ਕ੍ਰੋਸ ਬਰੀਡ ਜਿਹੜੀ ਵੈੜ ਹੀ ਖਰੀਦਦੇ ਪਏ ਆ ਬਰੀਡ ਦੇ ਵਿੱਚ ਵੀਰ, ਉਹ ਦੋਨੋਂ ਵੈੜਾਂ ਜਿਹੜੀਆਂ ਕ੍ਰੋਸ ਬਰੀਡ ਦੇ ਵਿੱਚ ਆ। ਤੇ ਪੁੱਛ ਲੈਣੇ ਆ ਰੇਟ ਭਾਅ ਪੜਤਾ, ਉਸ ਤੋਂ ਬਾਅਦ ਆਪਾਂ ਤੋਰ ਕੇ ਦਿਖਾਉਣੇ ਆ। ਰਵੀਸ਼ਰ ਸਿੰਘ ਵੀਰ, ਮੁੱਲ ਕਿੰਨਾ ਇਹਦਾ?
ਸੰਧੂ ਸਾਹਿਬ, ਚਾਲੀ ਹਜ਼ਾਰ ਰੁਪਇਆ ਮੁੱਲ ਕਰਦੇ, ਵਿੱਚੋਂ ਪੰਜ ਸੌ ਰੁਪਇਆ ਜਿਹੜਾ ਆਪਾਂ ਛੋਟ ਕਰਾਂਗੇ ਲਾਸਟ।
ਚਾਲੀ ਹਜ਼ਾਰ ਦੇ ਵਿੱਚੋਂ ਜੀ।
ਹਾਂਜੀ, ਪੰਜ ਸੌ ਰੁਪਇਆ ਛੋਟ ਹੋਊਗੀ।
ਠੀਕ ਆ, ਤੇ ਦਿਖਾਈਏ ਮਲਕੀਤ ਖੋਲ ਕੇ ਦਿਖਾਈਏ ਜੀ।
ਹਾਂਜੀ।
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਸਮਾਂ ਬੇਸ਼ੱਕ ਤੁਸੀਂ ਵੀਹ ਕੁ ਦਿਨ ਦਾ ਮੰਨ ਕੇ ਇਹ ਵੈੜ ਖਰੀਦ ਸਕਦੇ ਹੋ। ਤੇ ਰੇਟ ਭਾਅ ਪੜਤਾ ਵੀ ਜਿਹੜਾ ਬਿਲਕੁਲ ਜੈਨੂਅਨ ਜਾਇਜ਼ ਭਾਅ ਪੜਤਾ, ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਦਰਮਿਆਨ ਜਿਹੜੀ ਹੁਣ ਚੱਲਦੀ ਪਈ ਹੈ।
ਪੀਲਾ ਪੀਲਾ। ਸ਼ਕੀਨੀਆਂ ਸ਼ਕੂਨੀਆਂ 'ਚ ਬਹੁਤ ਹੈ।
ਹਾਂ ਹਾਂ, ਇਹਨੂੰ ਲੰਮਾ ਤੋੜ ਦਈਏ ਜੀ।
ਕੌਣ ਸੈਣ।
ਆਹ ਦੇਖੋ ਜੀ, ਲਓ ਜੀ, ਨਾਰਮਲ ਇੱਕ ਜੈਨੂਅਨ ਰੇਟ ਆ ਦੋਸਤੋ, ਹਰ ਇੱਕ ਛੋਟੇ ਜ਼ਿਮੀਂਦਾਰ ਫਾਰਮਰ ਵੀਰ ਦੀ ਬਿਲਕੁਲ ਪਹੁੰਚ ਦੇ ਵਿੱਚ ਆ। ਤੇ ਪਰਖ ਤੁਸੀਂ ਕਰਨੀ ਆ, ਬਾਕੀ ਚਵਾਈ ਆ ਬਿਲਕੁਲ ਤੁਹਾਡੇ ਆਪਾਂ ਰੂਬਰੂ ਕਰ ਦੇਣੀ ਆ। ਸੋ ਬਿਲਕੁਲ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਕੋਈ ਚੀਜ਼ ਕੋਈ ਜਿਹੜਾ ਪਾਰਟ ਆ ਦੋਸਤੋ ਸਕਿਪ ਨਾ ਕਰਿਆ ਕਰੋ, ਕਿਉਂਕਿ ਹੋ ਸਕਦਾ ਵੀ ਕਿਸੇ ਦੇ ਵਿੱਚ ਚਵਾਈ ਕਿਸੇ ਨੂੰ ਧਾਰਾਂ ਮਾਰ ਕੇ ਚੈੱਕ ਪਾਸ ਕਰਵਾਇਆ ਹੋਵੇ ਪਸ਼ੂ, ਹੋ ਸਕਦਾ ਵੀ ਕਿਸੇ ਵੀਰ ਦਾ ਆਨਲਾਈਨ ਖਰੀਦਣ ਦਾ ਇਰਾਦਾ ਹੋਵੇ, ਦੂਰ ਦੁਰਾਡੇ ਬੈਠੇ ਹੋ, ਉਹਨਾਂ ਲਈ ਆ। ਜਿਹੜੇ ਵੀਰ ਘਰ ਪਹੁੰਚ ਕਰ ਸਕਦੇ ਹੋ, ਉਹ ਤਸੱਲੀ ਆਪਣੀ ਦੋ ਡੰਗ ਚਾਰ ਡੰਗ ਜਿੰਨੀ ਖੁਸ਼ੀ ਆ ਤੁਹਾਡੀ ਉਨੀ ਕਰੋ। ਚਾਲੀ ਹਜ਼ਾਰ ਹਾਂ ਨਾਲ ਮੁੱਲ ਆ, ਵਿੱਚੋਂ ਪੰਜ ਸੌ ਰੁਪਈਆ ਛੂਟ ਐਂ ਆ ਬਾਈ।
ਹਾਂਜੀ, ਬਿਲਕੁਲ ਜੀ, ਬਿਲਕੁਲ ਸੰਧੂ ਸਾਹਿਬ।
ਠੀਕ ਆ। ਤੇ ਰਵੀਸ਼ੇਰ ਸਿੰਘ ਵੀਰ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਵੈੜ ਹੈ,
ਹਾਂਜੀ, ਇੱਕ ਆ ਸੰਧੂ ਸਾਹਿਬ, ਇੱਕ ਇਹ ਗੱਭਣੀਆਂ ਲੈ ਜੂਗੀ ਹਫ਼ਤਾ ਕੁ।
ਹਫਤਾ ਲੈਂਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਭਰਾ, ਇੱਕ ਹਫਤਾ ਲੈਂਦੀ। ਇਹ ਵੀ ਸਾਹੀਵਾਲ ਕ੍ਰਾਸ ਹੀ ਹੈ ਨਾ ਜੀ?
ਹਾਂ, ਸਾਹੀਵਾਲ ਕ੍ਰੋਸ ਹੈ ਜੀ।
ਸਾਹੀਵਾਲ ਕ੍ਰਾਸ ਹੀ ਆ।
ਬਾਕੀ ਸੰਧੂ ਸਾਹਿਬ, ਮਤਲਬ ਗਰਮੀ ਗਰਮੀ ਝੱਲਣ ਵਾਲੀਆਂ ਤੁਹਾਨੂੰ ਪਤਾ ਟਾਈਮ ਦੇ ਹਿਸਾਬ ਨਾਲ।
ਹੂੰ ਲਓ ਵੀ ਭਰਾਵੋ, ਠੀਕ। ਦਿਨ ਹਜੇ ਬਾਈ ਤੇਈ ਨੂੰ ਪੂਰੇ ਤਾਂ ਕਿੰਨੇ ਦੱਸਿਆ ਜੀ?
ਨਹੀਂ, ਇਹ ਲੈ ਜੂਗੀ ਹਫ਼ਤਾ, ਉਹ ਉਹ ਤੇ ਮੱਝ ਦਾ ਤੁਹਾਨੂੰ ਦੱਸਿਆ ਸੀ ਜੀ।
ਮੱਝ ਦਾ ਦੱਸਿਆ ਸੀਗਾ।
ਹਾਂਜੀ ਹਾਂਜੀ ਹਾਂ।
ਠੀਕ ਆ, ਇਹ ਮਤਲਬ ਇੱਕ ਹਫਤਾ ਆਪਾਂ ਹਜੇ ਕੱਚੀ, ਇੱਕ ਹਫਤਾ ਹਫਤਾ ਅੱਠ ਦਿਨ ਹਜੇ ਲਿਆਂਦੀ ਆ।
ਹਾਂਜੀ, ਹਫ਼ਤਾ ਕੁ ਲੈ ਜੂਗੀ, ਲੈ ਪਈ ਹੈ। ਹਾਂਜੀ ਹਾਂਜੀ ਹਾਂਜੀ, ਹਫ਼ਤੇ ਨਹੀਂ, ਸੱਤ ਹਫ਼ਤੇ ਦੇ ਕਰੀਬ, ਵੱਧ ਤੋਂ ਵੱਧ ਹਫ਼ਤਾ ਕੁ ਲੱਗੂਗੀ।
ਹਾਂ, ਲੜ ਲੁੜ ਹੈਗੇ ਆ ਬਈ, ਹਵਾਨਾ ਮੁਨਾ ਕਰੂਗੀ ਤਿਆਰ ਹਜੇ।
ਹਾਂ, ਨਹੀਂ ਨਹੀਂ, ਬਹਾਨੇ ਬਹੁਤ। ਹਾਂਜੀ ਹਾਂਜੀ ਹਾਂ, ਬਣਾ ਬਣਾ ਬਹੁਤ ਹੈ।
ਹਾਂ ਠੀਕ ਆ, ਖੋਲ ਕੇ ਦਿਖਾਈਏ ਜੀ ਇਹ ਵੀ।
ਹਾਂਜੀ ਹਾਂਜੀ।
ਤੇ ਇਹ ਸੂਆ ਦੂਜਾ ਸੂਣ ਜਾ ਰਹੀ ਹੈ ਨਾ ਜੀ?
ਹਾਂਜੀ ਹਾਂਜੀ ਸੰਧੂ ਸਾਹਿਬ।
ਸੈਕੰਡ ਟਾਈਮਰ ਆ ਜਿਹੜੀ ਦੋਸਤੋ ਇਹ ਬੱਚੀ, ਠੀਕ ਆ। ਵੈੜ ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਆ ਦਿਖਾ ਇੱਧਰ ਲੈ।
ਦੋਨੋਂ ਵਹਿੜਾਂ ਜਿਹੜੀਆਂ ਦੋਸਤੋ ਚੰਗੀਆਂ, ਭਾਅ ਪੜਤਾ ਵੀ ਜਾਇਜ਼ ਆ। ਹੋ ਸਕਦਾ ਵੀ ਕਿਸੇ ਵੀਰ ਨੇ ਜੋੜੀ ਪਾਉਣੀ ਆ। ਇੱਕ ਕੱਚੀ ਆ ਦੋਸਤੋ, ਕੱਚੀ ਨਹੀਂ ਕਵਾਂਗੇ ਵੀ ਹਫਤਾ ਕੁ ਸਮਾਂ ਵੀ ਤਿਆਰੀ ਦੇ ਵਿੱਚ ਜੁੱਟੀ ਆ, ਲਾਏ ਪਈ ਸਮਝ ਲਓ ਤੁਸੀਂ। ਤੇ ਬਾਕੀ
ਆ ਚੱਲਣ ਦਿਆ।
ਆਹ ਦੇਖ ਸਕਦੇ ਹੋ
ਹਾਂ
ਸ਼ੇਰਵੀਰ, ਜਿਹੜੀ ਰਵੀਸ਼ੇਰ ਸਿੰਘ ਜੀ, ਇੱਕ ਪਾਸੇ ਥੋੜੀ ਜੀ ਬਹਿਣੀ ਵਾਲੇ ਪਾਸੇ ਭਲ ਜੀ ਨਜ਼ਰ ਆ ਰਹੀ, ਥੋੜੀ ਭਲਾਂ ਦੇ ਵਿੱਚ ਹੋਊਗੀ ਹਨਾ?
ਭਲ ਜੀ ਦੇ ਵਿੱਚ ਹੀ ਲੱਗਦਾ। ਹਾਂਜੀ ਹਾਂਜੀ।
ਠੀਕ ਹੈ, ਬਾਕੀ ਤੇਪਾ ਤੁਪਾ ਵਧੀਆ।
ਤੇ ਪਤਾ ਬਹੁਤ ਸੋਹਣਾ ਜੀ, ਸਾਫ ਬਰਾਬਰ। ਅਜੇ ਸ਼ਹਿਰ ਹੀ ਆ ਰਿਹਾ ਜੀ।
ਠੀਕ ਹੈ ਜੀ। ਹਜੇ ਤਿੱਪਣ ਤੇ ਕਿਸਾਨ ਵੀਰੋ ਸ਼ਹਿਦ ਆ ਰਿਹਾ, ਠੀਕ ਆ। ਤੇ ਆਹ ਤੁਸੀਂ ਵੇਖ ਸਕਦੇ ਹੋ, ਆਹ ਦਿਖਾ ਦਿਓ। ਠੀਕ, ਆਹ ਦੇਖੋ ਜੀ। ਬਾਕੀ ਜਿਹੜੀ ਦੋਸਤੋ ਦੁੱਧ ਦੀ ਕਪੈਸਿਟੀ ਆ ਉਹ ਬਿਲਕੁਲ ਤਿਆਰੀ ਦੇ ਵਿੱਚ ਜਦੋਂ ਹੋਇਆ ਪਸ਼ੂ ਤੋਂ ਪਤਾ ਲੱਗ ਜੂਗਾ। ਬਾਕੀ ਬਾਰਾਂ ਤੇਰਾਂ ਬਾਰਾਂ ਤੇਰਾਂ ਚੌਦਾਂ ਲੀਟਰ ਤੱਕ ਵੀ ਨਾਰਮਲੀ ਆਪਾਂ ਚਵਾਈ ਕਰ ਸਕਦੇ ਹਾਂ, ਜਿਹੋ ਜਿਹਾ ਕ੍ਰੋਸਿੰਗ ਦੇ ਵਿੱਚ ਵੈੜ ਹੈਗੀ ਆ। ਠੀਕ ਆ, ਇੱਧਰ ਬੰਨ ਲਓ ਜੀ। ਅੱਛਾ ਵੀਰ, ਕਿੰਨੀ ਕੁ ਡਿਮਾਂਡ ਫਿਰ ਇਹਦਾ, ਲੈਣ ਦੇਣ ਕੀ ਰੱਖਤਾ ਜੀ?
ਸੰਧੂ ਸਾਹਿਬ ਪੈਂਤੀ ਹਜ਼ਾਰ ਰੁਪਈਆ ਆਪਾਂ ਇਹਦੀ ਰੱਖਿਆ, ਪੰਜ ਸੌ ਰੁਪਈਆ ਛੋਟ ਕਰਾਂਗੇ, ਹਜ਼ਾਰ ਕਰ ਚੌਂਤੀ ਹਜ਼ਾਰ ਦੀ ਲਾਸਟ ਦੇ ਦਾਂਗੇ ਸੰਧੂ ਸਾਹਿਬ।
ਪੈਂਤੀ ਚੌਂਤੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਆ, ਹਾਂ ਨਾ ਜਿਹੜੀ ਹੈ ਨਾ।
ਹਾਂ ਲਾਸਟ ਜਿਹੜਾ ਮਤਲਬ ਹਾਂ ਨਾ ਜਿਹੜੀ ਲਾਸਟ ਆ ਪੈਂਤੀ ਹਜ਼ਾਰ ਆਪਾਂ ਕਹਿੰਦੇ ਆ, ਮਤਲਬ ਇੱਕ ਹਜ਼ਾਰ ਛੋਟ ਕਰ ਦਾਂਗੇ, ਚੌਂਤੀ ਹਜ਼ਾਰ ਦੀ ਆਪਾਂ ਜਿਹੜੀ ਲਾਸਟ ਦੇ ਦਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਚੌਂਤੀ ਹਜ਼ਾਰ ਦੀ ਭਰਾਵੋ ਹਾਂ ਨਾ ਹੈ, ਠੀਕ ਆ ਜੀ।
ਹਾਂਜੀ।
ਤੇ ਪੈਂਤੀ ਹਜ਼ਾਰ ਡਿਮਾਂਡ ਆ, ਕੋਈ ਡਿਮਾਂਡ ਵੀ ਇਹ ਨਹੀਂ ਕੀਤੀ ਵੀ ਚਾਲੀ ਕਰ ਲਈ ਅਠੱਤੀ ਹੈ ਨਾ, ਵੀ ਪੈਂਤੀ ਹਜ਼ਾਰ ਆ ਜੈਨੂਅਨ ਜੀ ਡਿਮਾਂਡ ਆ। ਉਹਦੇ 'ਚ ਕੋਈ ਹਜ਼ਾਰ ਪੰਜ ਸੌ ਘਟਾ ਕੇ ਜਿਹੜੀ ਦੋਸਤੋ ਇਹ ਵੈੜ ਆ ਉਹ ਦਿੱਤੀ ਜਾਵੇਗੀ, ਧਿਆਨ 'ਚ ਰੱਖ ਲਿਓ। ਇਸ ਤੋਂ ਬਾਅਦ ਅੱਗੇ ਨੈਕਸਟ ਜਿਹੜੀ ਥਰਡ ਨੰਬਰ 'ਤੇ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬਿਲਕੁਲ ਤੋਕੜ ਗੱਬਣ ਮੈਂ ਆ, ਠੀਕ ਆ। ਤੇ ਆਹ ਕਰੋ ਚੈੱਕ, ਆਹ ਦੇਖੋ ਜੀ। ਸੋ ਦੋਸਤੋ ਲਾਸਟ ਐਂਡ ਫਾਈਨਲ ਤੇ ਜਿਹੜੀ ਤੁਹਾਨੂੰ ਆਪਾਂ ਇਹ ਝੋਟੀ ਦਿਖਾਉਣੀ, ਚਾਹੇ ਮੱਝ ਤੁਸੀਂ ਮੰਨ ਸਕਦੇ ਹੋ, ਠੀਕ ਆ। ਤੇ ਤੋਕੜ ਗੱਬਣ। ਅੱਛਾ ਵੀਰ ਜੀ, ਡਿਟੇਲ ਇਹਦੀ ਸੂਆ ਕਿੰਨਵਾਂ, ਮਤਲਬ ਕਿ ਹੁਣ ਪ੍ਰੈਜ਼ੈਂਟ ਟਾਈਮ ਕਿੰਨਵਾਂ ਚੱਲ ਰਹੀ ਹੈ ਤਾਂ ਅੱਗੇ ਗੱਬਣ ਕਿੰਨਵੇਂ ਸੂਏ ਦੀ?
ਸੰਧੂ ਸਾਹਿਬ ਉਹਨਾਂ ਨੇ ਆਪਾਂ ਨੂੰ ਦੂਜੇ ਸੂਏ ਕਿਹਾ ਵਾ, ਹੋ ਸਕਦਾ ਤੀਜੇ ਵੀ ਹੋਵੇ।
ਹਾਂਜੀ ਹਾਂਜੀ,
ਤੇ ਮਤਲਬ ਅੱਗੇ ਜਿਹੜਾ ਤੇਈ ਤਰੀਕ ਨੂੰ ਇਹਦਾ ਪੰਜਵਾਂ ਮਹੀਨਾ ਲੱਗ ਜਾਣਾ ਜੀ।
ਤੇਈ ਤਰੀਕ ਤੋਂ ਤੇਈ ਮਈ ਨੂੰ ਪੰਜਵਾਂ ਮਹੀਨਾ ਸਟਾਰਟ ਹੋ ਰਿਹਾ, ਚਾਰ ਮਹੀਨੇ ਮਤਲਬ ਖਤਮ ਹੋ ਰਹੇ ਆ।
ਹਾਂ ਤੇਈ ਮਈ ਨੂੰ ਪੰਜਵਾਂ ਮਹੀਨਾ ਲੱਗ ਜਾਣਾ, ਸਟਾਰਟ ਹੋ ਰਿਹਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਤੇ ਇਹ ਸੱਤ ਲੀਟਰ ਦੁੱਧ ਆ ਜੀ, ਦੋਵੇਂ ਟਾਈਮ ਮਿਲਦੀ ਹੈ, ਬਿਲਕੁਲ ਐਨ ਬਰਾਬਰ ਹੈ ਜੀ।
ਸੱਤ ਲੀਟਰ ਤੇ ਧਾਰਾ ਧੁਰਾ ਬਰਾਬਰ ਥਣਾਂ ਦੀਆਂ। ਠੀਕ ਆ ਜੀ। ਆਹ ਦੇਖੋ ਜੀ, ਬਿਲਕੁਲ ਤੇਈ ਮਈ ਤੋਂ ਜਿਹੜਾ ਦੋਸਤੋ ਪੰਜਵਾਂ ਮਹੀਨਾ ਸਟਾਰਟ ਆ, ਚਾਰ ਮਹੀਨੇ ਕੰਪਲੀਟ ਹੋ ਜਾਣੇ ਆ ਤੇ ਸੱਤ ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਹਾਜ਼ਰ ਆ, ਠੀਕ ਆ। ਤੇ ਫੇਸ ਦੀ ਕੁਆਲਿਟੀ ਜਿਹੜੀ ਆ, ਇੱਕ ਬੰਨੇ ਦੋ ਸਿੰਗਾਂ ਦੀ ਬਣਤਰ ਜੇਕਰ ਰੱਖੀਏ ਢੇਲੀ, ਤੇ ਜਿਵੇਂ ਢਾਕ ਤਲਵਾਰਾਂ ਇੱਕ ਪਾਸੇ ਸਿੰਗ ਆ ਤੇ ਇੱਕ ਬੰਨੇ ਢੇਲੀ ਆ, ਜਿਵੇਂ ਢੇਲੀਆਂ ਮੱਝਾਂ ਆਪਾਂ ਦੇਖਦੇ ਆ ਨਾਰਮਲੀ, ਉਸ ਤਰ੍ਹਾਂ ਦੀ ਜਿਹੜੀ ਸਿੰਗੀ ਆ ਉਹ ਬਿਲਕੁਲ ਤੁਹਾਨੂੰ ਜਿਹੜੀ ਆ ਨਜ਼ਰ ਆਊਗੀ, ਠੀਕ ਆ ਜੀ। ਤੇ ਆਹ ਜਿਹੜਾ ਆਹ ਦੇਖੋ, ਆਹ ਦੇਖੋ ਜੀ। ਸੋ ਦੋਸਤੋ ਬਿਲਕੁਲ ਤੋਕੜ ਗੱਬਣ ਵੀਰਾਂ, ਜਿਹੜੇ ਵੀਰ ਖਾਸ ਤੌਰ ਤੇ ਖਰੀਦਣਾ ਚਾਹੁੰਦੇ ਆ ਤੋਕੜ ਗੱਬਣ ਪਸ਼ੂ, ਤੇ ਉਹਨਾਂ ਲਈ ਖਾਸ ਤੌਰ ਤੇ ਹੈਗੀ ਆ, ਠੀਕ ਆ। ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਪੁੱਛਾਂਗੇ, ਵੀਰ ਤੋਂ ਦੱਸਾਂਗੇ। ਪਹਿਲਾਂ ਫਿਲਹਾਲ ਤੋਰ ਕੇ ਆਪਾਂ ਤਸੱਲੀ ਨਾਲ ਜਿਹੜੀ ਚੈੱਕ ਕਰਵਾ ਦਿੰਦੇ ਆ ਵੀ ਸੱਤ ਲੀਟਰ ਬਿਲਕੁਲ ਮੌਜੂਦਾ ਜਿਹੜਾ ਇਹਦੇ ਕੋਲ ਦੁੱਧ ਹੈਗਾ। ਤੇ ਹਾਈਟ ਜਿਹੜੀ ਦੋਸਤੋ ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੱਦ ਕਾਠ ਜਿਹੜਾ ਉੱਚਾ, ਬੇਲ ਵੇਖੋਗੇ, ਲੰਬਾਈ ਵੇਖੋਗੇ ਤੇ ਪੂਰੀ ਹੈਗੀ ਆ, ਠੀਕ ਆ। ਆਹ ਲਓ ਜੀ, ਐਨ ਲੰਮਾ ਤੋਰ ਦਿਓ ਜੀ, ਹੈਂ
ਸੰਧੂ ਸਾਹਿਬ, ਇੱਕ ਹੋਰ ਗੱਲ ਹੈ, ਸੁਭਾਅ ਸੁਭੂਅ ਦੀ ਬਹੁਤ ਠੰਡੀ ਹੈ ਜੀ।
ਨਰਮ ਜੀ ਆ, ਠੰਡੀ ਆ।
ਹਾਂਜੀ ਹਾਂ, ਠੰਡੀ ਸੁਭਾਅ ਦੀ ਵੀ ਠੰਡੀ ਆ ਤੇ ਮਤਲਬ ਮਿਲਣਾ ਵੀ ਆ, ਲੱਤ ਲੁੱਤ ਮਾਰਨ ਵਾਲੀ ਨਹੀਂ ਆ, ਬਿਲਕੁਲ ਸੀਲ ਆ।
ਹੂੰ ਠੀਕ ਆ। ਇਸ ਟਾਈਮ ਜਿਹੜਾ ਬਿਲਕੁਲ ਜਿਹੜਾ ਸੱਤ ਕਿਲੋ ਭਾਂਡੇ 'ਚ ਪੈਂਦਾ ਦੁੱਧ ਆ, ਸੱਤ ਕਿਲੋ ਦੀ ਜਿਹੜੀ ਚਵਾਈ ਆ ਭਰਾਵੋ ਤੁਸੀਂ ਕਰ ਲੈਣੇ ਹੋ ਲੈਣੀ, ਠੀਕ ਆ ਜੀ।
ਹਾਂਜੀ ਹਾਂਜੀ।
ਵੀ ਸੱਤ ਕਿਲੋ ਦੀ ਜਿਹੜੀ ਚਵਾਈ ਆ ਬਿਲਕੁਲ ਇਹਦੇ ਕੋਲ ਹੈਗੀ ਹੁਣ, ਤੇ ਚਾਰ ਮਹੀਨੇ ਕੰਪਲੀਟ ਆ, ਪੰਜਵਾਂ ਮਹੀਨਾ ਸਟਾਰਟ ਤੇਈ ਮਈ ਤੋਂ ਆ, ਠੀਕ ਆ। ਬਾਕੀ ਥਣ ਲੇਵੇ ਦੀ ਸਫਾਈ ਪੂਰੀ ਆ। ਵੀ ਸੱਜਰ ਦਾ ਦੁੱਧ ਬਾਈ ਘੱਟੋ ਘੱਟ ਵੀ ਹੋਊਗਾ ਕੋਈ ਬਾਰਾਂ ਤੇਰਾਂ ਲੀਟਰ ਤਾਂ ਚੱਲੀ ਹੋਊਗੀ।
ਪਲੱਸ ਹੀ ਚੱਲੀ ਹੁਣ ਜੇ ਮਤਲਬ ਚਾਰ ਮਹੀਨੇ ਤੋਂ ਹੋ ਗਈ ਆ ਤੇ ਕੋਈ ਦੋ ਤਿੰਨ ਮਹੀਨੇ ਪਹਿਲਾਂ ਬਣੀ ਹੋਊਗੀ।
ਹਾਂਜੀ।
ਸੱਤ ਲੀਟਰ ਦੁੱਧ ਅਜੇ ਵੀ ਤਿਆਰ ਆ, ਉਹ ਪੰਜ ਚਾਰ ਲੀਟਰ ਵੱਧ ਹੀ ਹੋਊਗਾ ਜੀ, ਬਾਰਾਂ ਤੇਰਾਂ ਪਲੱਸ ਕਰਨ ਵਾਲੀ ਹੈ।
ਹੂੰ ਹੂੰ ਬਿਲਕੁਲ। ਬਾਕੀ ਸਰੀਰਕ ਢਾਂਚਾ ਦੱਸ ਰਿਹਾ, ਬਣਤਰ ਦੱਸ ਰਹੀ ਵੀ ਖੁੱਲੇ ਪਿੰਡੇ ਦੀ ਆ, ਠੀਕ ਆ।
ਹਾਂਜੀ ਹਾਂਜੀ, ਖੁੱਲੇ ਪਿੰਡੇ ਦੀ।
ਕੱਦ ਕਾਠੀ ਜਿਹੜਾ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਵੀ ਹਾਈਟ ਵਾਲੇ ਪਾਸੇ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਹਾਈਟ ਪੂਰੀ ਆ।
ਹਾਂਜੀ ਹਾਂਜੀ। ਇੱਕ ਰੰਗ ਕਾਲਾ ਵਾ, ਥੋੜੀ ਪੂਛ ਦੇ ਵਾਲ ਮਾੜੇ ਜਿਹੇ ਚਿੱਟੇ ਲਾਸਟ ਤੇ ਆ ਕੇ।
ਬਿਲਕੁਲ ਜੀ।
ਆ ਵੇਖੋ ਮਿਲਕ ਵੇਨ ਕਿੱਡੀ ਮੋਟੀ ਆ।
ਹੂੰ ਆਹ ਵੇਖੋ ਦੋਸਤੋ ਮਿਲਕ ਵੇਨ ਵੀ ਰਵੀਸ਼ੇਰ ਸਿੰਘ ਵੀ ਕਹਿੰਦਾ, ਬਾਕੀ ਨਜ਼ਰ ਵੀ ਆ ਰਹੀ ਆ ਵੀ ਕਾਫੀ ਮੋਟੀ ਮਿਲਕ ਵੇਨ ਆ। ਵੀ ਸਾਰੇ ਬੰਨੇ ਜਿਹੜਾ ਦੋਸਤੋ ਹਵਾਨੇ ਦਾ ਸਟਰਕਚਰ ਵੇਖੀਏ ਤੇ ਪੱਧਰ ਥਣ ਲੇਵੇ ਦੀ ਆ।
ਹਾਂਜੀ।
ਤੇ ਬਾਕੀ ਤਸੱਲੀ ਤੁਸੀਂ ਆਪ ਕਰ ਲੈਣੀ, ਚਵਾਈ ਕਰਕੇ ਕੋਈ ਓਹਲਾ ਨਹੀਂ ਰਹਿ ਜਾਂਦਾ ਦੋਸਤੋ। ਜਿਹੜੇ ਵੀਰ ਨੇ ਖਰੀਦਣੀ, ਪੈਸੇ ਲਾਉਣੇ ਆ, ਚਵਾਈ ਕਰੋਗੇ ਧਾਰਾਂ ਬਰਾਬਰ ਹੋਣਗੀਆਂ। ਇਹ ਗੱਲਬਾਤ ਤੁਸੀਂ ਜਿਹੜੀ ਆਪਣੀ ਕਲੀਅਰ ਕਰ ਲਿਓ।
ਧਾਰਾਂ ਦੋਵਾਂ ਅਗਲੇ ਨਾਲ ਅਗਲਾ ਬਰਾਬਰ ਹੋਏਗਾ, ਪਿਛਲੇ ਨਾਲ ਪਿਛਲਾ ਬਰਾਬਰ ਹੋਏਗਾ।
ਹਾਂਜੀ
ਤੇ ਭੂਰ ਛੱਟਾ ਕੇਜ ਨਹੀਂ ਹੈਗਾ, ਬਿਲਕੁਲ ਸਾਫ਼ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਅੱਛਾ ਵੀਰ ਰਵੀਸ਼ੇਰ ਸਿੰਘ, ਕਿੰਨੀ ਡਿਮਾਂਡ, ਲੈਣ ਦੇਣ ਰਸਤਾ ਕੀ ਹੈ ਜੀ?
ਸੰਧੂ ਸਾਹਿਬ, ਇਹ ਸਤਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ, ਇਹਦੇ ਵਿੱਚੋਂ ਦਾ ਇੱਕ ਹਜ਼ਾਰ ਰੁਪਇਆ ਛੋੜ ਕਰਾਂਗੇ, ਛਪੰਜਾ ਹਜ਼ਾਰ ਦੀ ਲਾਸਟ ਦੇ ਦਾਂਗੇ ਜੀ।
ਹਾਂਜੀ। ਹਾਂ ਨਾ ਛਪੰਜਾ ਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਛਪੰਜਾ ਹਜ਼ਾਰ ਦੀ ਭਰਾਵੋ ਜਿਹੜੀ ਹਾਂ ਨਾ ਹੈ, ਠੀਕ ਆ।
ਹਾਂ।
ਬਾਕੀ ਆ ਦੂਰੀ ਤੋਂ ਤੁਸੀਂ ਦੇਖ ਰਹੇ ਹੋ ਵੀ ਕੱਦ ਕਾਠ ਵੀ ਪੂਰਾ ਵੱਡਾ ਕੱਦ ਕਾਠ ਆ, ਠੀਕ ਆ ਮੱਝ ਦਾ। ਅੱਗੇ ਤੀਜੇ ਸੂਬੇ ਲਈ ਗੱਭਣ ਆ, ਠੀਕ ਆ ਜੀ। ਪੂਰੀ ਇਨਫੋਰਮੇਸ਼ਨ ਵੀਰ ਨੇ ਕਲੀਅਰ ਕਰਤੀ ਆ ਤੇ ਨੰਬਰ ਵੀ ਰਵੀਸ਼ੇਰ ਸਿੰਘ ਦੇ ਲੈ ਲੈਨੇ ਆ। ਦੋ ਵਹਿੜਾਂ ਸੀਗੀਆਂ, ਠੀਕ ਆ। ਹਾਂਜੀ ਵੀਰੇ,
ਇਹ ਨੰਬਰ ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ।
ਆਹ ਨੰਬਰ ਬੋਲੋ ਜੀ। ਹੂੰ
ਹਾਂਜੀ, ਆਪਣਾ ਪਿੰਡ ਤੇ ਡਾਕਖਾਨਾ ਲਾਲੂ ਘੁੰਮਣਿਆ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ।
ਹਾਂਜੀ,
ਤਰਨਤਾਰਨ ਤੋਂ ਆਪਾਂ ਨੂੰ ਪੈਂਦਾ ਜੀ ਲਹਿੰਦੇ ਵਾਲੀ ਸਾਈਡ ਤੇ ਦਸ ਕਿਲੋਮੀਟਰ ਹੈ ਤੇ ਝਬਾਲ ਤੋਂ ਆਪਾਂ ਨੂੰ ਸੱਤ ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ
ਸੋ ਦੋਸਤੋ, ਇਹ ਸਨ ਵੀਰ ਰਵੀ ਸ਼ੇਰ ਸਿੰਘ, ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ। ਸੋ ਸੰਪਰਕ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਸੰਧੂ ਸਾਹਿਬ, ਇੱਕ ਆਪਾਂ ਆ ਇਹ ਮਾਰਨੀ ਤਾਂ ਗਿਆ ਜੀ।
ਹਾਂਜੀ, ਹਾਂ ਹਾਂ ਜ਼ਰੂਰ ਜੀ। ਹਾਂ, ਸੌਰੀ, ਆਪਾਂ ਚਵਾਈ ਲੱਗੀ ਕਰੋ ਯਾਰ। ਸੋ ਬੱਚਾ ਜਿਹੜਾ ਦੋਸਤੋ ਛੱਡਤਾ, ਸਟਾਰਟਿੰਗ ਤੋਂ ਆਪਾਂ ਬਿਲਕੁਲ ਚਵਾਈ ਦੀ ਗੱਲ ਕਹੀ ਆ ਤੁਹਾਨੂੰ ਤੇ ਬਿਲਕੁਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਚਵਾਈ ਆ ਇਸ ਵੈੜ ਦੀ ਕਰਕੇ ਦਿਖਾ ਦਿੰਨੇ ਆ ਤੇ ਬਿਲਕੁਲ ਅਗਲੇ ਪਿਛਲੇ ਥਣਾਂ ਦੀ ਚਵਾਈ ਜਿਹੜੀ ਆ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ। ਸੋ ਉਸ ਤੋਂ ਬਾਅਦ ਤੁਸੀਂ ਬਿਲਕੁਲ ਧਾਰ ਵੇਖੋ, ਕਿਸੇ 'ਚ ਭੂਰ ਛੱਟਾ ਨਹੀਂ, ਬਿਲਕੁਲ ਮੋਟੀ ਧਾਰ ਹੈ। ਆਹ ਮਗਰਲੇ ਥਣਾਂ ਦੀ ਚਵਾਈ ਦੇਖੋ।
ਠੀਕ ਆ। ਰਵੀਸ਼ੇਰ ਸਿੰਘ ਵੀਰ, ਕਿੰਨੇ ਕਿਲੋ ਦੀ ਬਾਲਟੀ ਹੋਵੇਗੀ?
ਇਹ ਨੌ ਕਿਲੋ ਦੀ ਬਾਲਟੀ ਹੁੰਦੀ।
ਨੌਂ ਕਿਲੋ ਦੀ। ਤੇ ਬਾਕੀ ਝੱਗ ਝੁੱਗ ਸਮੇਤ ਆ, ਬਾਕੀ ਹੋਊਗਾ ਸੱਤ, ਸਾਢੇ ਛੇ, ਸੱਤ ਲੀਟਰ ਹੋਵੇਗਾ ਨਾ ਜੀ?
ਮਤਲਬ ਤੇਰਾਂ ਲੀਟਰ ਤੋਂ ਪਲੱਸ ਹੋਊਗਾ ਭਾਜੀ ਦੁੱਧ।
ਠੀਕ ਆ ਵੀਰੇ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਛੇ ਤੋਂ ਛੇ ਚੋਈਦੀ।
ਸੋ ਦੋਸਤੋ ਤੇਰਾਂ ਤੋਂ ਪਲੱਸ ਜਿਹੜਾ ਦੁੱਧ ਹੋਵੇਗਾ, ਠੀਕ ਆ।
ਲੋ ਸਿਆ ਕੋਈ ਬੱਚੇ ਨੂੰ ਕਰਨਾ ਇਹ ਵੇਖੋ, ਅਜੇ ਬੱਚੇ ਨੂੰ ਫੇਰ ਲਾਊਗੀ ਤੁਹਾਡੇ ਸਾਹਮਣੇ ਨਾ।
ਤੇ ਚਵਾਈ ਜਿਹੜੀ ਆਪਾਂ ਕਰਕੇ ਦਿਖਾਤੀ ਆ, ਠੀਕ ਆ। ਬਿਲਕੁਲ ਹਵਾਨਾ ਜਿਹੜਾ ਬਿਲਕੁਲ ਆ ਨਿਚੋੜਤਾ ਜੀ, ਠੀਕ ਆ।
ਅੱਜ ਨਾਲ ਨੇ ਜੀ ਨਿੱਕੀ ਦੂਆ ਬੱਚੇ ਨੂੰ ਕਲਵੰਤ ਲਾਉਣਾ।
ਆਹ ਦੇਖੋ ਜੀ, ਉਹਦੇ ਬੱਚੇ ਨੂੰ ਜਿਹੜਾ ਦੋਸਤੋ ਫਿਰ ਚੰਗਾਉਣਾ।
ਇਹ ਲਾਉਂਦੀ ਫੇਰ ਬੱਚੇ ਵਾਸਤੇ।
ਬਿਲਕੁਲ
ਇਹਨੂੰ ਪਿੱਛੋਂ ਛੱਡਦੇ ਨੇ।
ਬਿਲਕੁਲ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।